ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਵੀ ਬੜੀ ਇੰਟਰਸਟਿੰਗ ਆ। ਉਮੀਦ ਕਰਦਾ ਕਿ ਤੁਸੀਂ ਇਸ ਨੂੰ ਜ਼ਰੂਰ ਪਸੰਦ ਕਰੋਗੇ ਔਰ ਇਸ ਨੂੰ ਪਸੰਦ ਕਰਨਾ ਤੇ ਸ਼ੇਅਰ ਵੀ ਕਰਨਾ। ਸੋ ਅੱਜ ਦੀ ਵੀਡੀਓ ਹੈ ਕਿ ਜਿਹੜੇ ਰਿਸਪੈਕਟ ਆ, ਜਿਹੜਾ ਤੁਹਾਨੂੰ ਆਦਰ ਆ, ਉਹ ਅਹੁਦੇ ਦੇ ਨਾਲ ਜਾਂ ਡਿਗਰੀਆਂ ਨਾਲ ਨਹੀਂ ਮਿਲਦਾ। ਸੋ ਦੋਸਤੋ, ਜਿਹੜੇ ਕਹਿੰਦੇ ਨਾ ਵੱਡੇ ਬੰਦੇ ਆ, ਉਹ ਵੱਡੇ ਡਿਗਰੀਆਂ ਜਾਂ ਅਹੁਦਿਆਂ ਦੇ ਨਾਲ ਨਹੀਂ ਹੁੰਦੇ। ਵੱਡੇ ਉਹ ਹੁੰਦੇ ਹਨ ਜਿਹੜੇ ਆਪਣੇ ਕੱਦ ਨੂੰ ਸੰਗੋੜ ਲੈਂਦੇ ਹਨ, ਆਪਣੇ ਜੋ ਮੋਹਰਲੇ ਹਨ ਉਹਨਾਂ ਦੇ ਕੱਦ ਦੇ ਮੁਤਾਬਕ ਉਸ ਪੱਧਰ ਤੇ ਆ ਜਾਂਦੇ ਹਨ, ਉਹਨਾਂ ਨੂੰ ਵੱਡੇ ਆਖਦੇ ਹਨ। ਸੋ ਰੁਤਬਿਆਂ ਦੇ ਨਾਲ ਤੁਹਾਨੂੰ ਜਿਹੜਾ ਸਤਿਕਾਰ ਤੇ ਮਿਲ ਸਕਦਾ ਹੈ, ਪਰ ਪਿਆਰ ਨਹੀਂ। ਮੈਨੂੰ ਯਾਦ ਆ, ਮੇਰੇ ਪਿਤਾ ਜੀ ਕਹਿੰਦੇ ਸਨ ਕਿ ਜਦੋਂ ਉਹ ਹੈਡਮਾਸਟਰ ਸਨ ਤਾਂ ਉਹ ਜਦੋਂ ਵੀ ਕੋਈ ਉਹਨਾਂ ਦੇ ਕੋਲ ਆਉਂਦਾ ਸੀ, ਕੁਰਸੀ ਦਿੰਦੇ ਸਨ, ਕੋਈ ਸ਼ੱਕ ਨਹੀਂ, ਪਰ ਜਦੋਂ ਕੋਈ ਚੌਂਕੀਦਾਰ ਆਉਂਦਾ ਸੀ ਤਾਂ ਉਸ ਨੂੰ ਪਹਿਲਾਂ ਕੁਰਸੀ ਦਿੰਦੇ ਸਨ, ਪ੍ਰੈਫਰ ਕਰਦੇ ਸਨ ਚੌਂਕੀਦਾਰ ਨੂੰ ਕੁਰਸੀ ਦੇਣੀ ਇਨਸਟੈਡ ਆਫ ਸਰਪੰਚ ਜਾਂ ਨੰਬਰਦਾਰ, ਕਿਉਂਕਿ ਉਹਨਾਂ ਦਾ ਇਹ ਵਿਸ਼ਵਾਸ ਸੀ ਕਿ ਸਰਪੰਚ, ਨੰਬਰਦਾਰ ਜਾਂ ਟੀਚਰ ਜਾਂ ਹੋਰ ਵੱਡੇ ਅਹੁਦੇਦਾਰ, ਉਹਨਾਂ ਨੇ ਤੇ ਕੁਰਸੀਆਂ ਤੇ ਬਹਿਣਾ ਹੀ ਆ, ਪਰ ਉਸ ਚੌਂਕੀਦਾਰ ਨੂੰ ਉਸ ਲੈਵਲ ਤੇ ਲਿਆਉਣ ਲਈ ਕਿਸੇ ਨੇ ਕੋਈ ਯਤਨ ਨਹੀਂ ਕਰਨਾ। ਇੱਕ ਦ੍ਰਿਸ਼ਟਾਂਤ ਮੈਂ ਹੋਰ ਇੱਥੇ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਸਾਡੇ ਸਤਿਕਾਰਯੋਗ, ਮੇਰੇ ਬਹੁਤ ਹੀ ਪਿਆਰੇ ਬਾਲ ਮੁਕੰਦ ਸ਼ਰਮਾ ਜੀ, ਜਿਹੜੇ ਕਿ ਸਾਡੇ ਚੰਗੇ ਸਰਕਾਰ ਦੇ ਵਿੱਚ ਉੱਚ ਅਹੁਦੇ ਤੇ ਹਨ ਅੱਜ ਕੱਲ੍ਹ, ਭਗਵੰਤ ਮਾਨ ਦੀ ਸਰਕਾਰ 'ਚ। ਮੈਨੂੰ ਯਾਦ ਹੈ ਕਿ ਮੈਂ ਉਹਨਾਂ ਨੂੰ ਮਿਲਣ ਗਿਆ ਉਹਨਾਂ ਦੇ ਆਫਿਸ ਦੇ ਵਿੱਚ, ਤਾਂ ਉਹ ਸਿਰਫ ਆਪਣੀ ਮੀਟਿੰਗ ਛੱਡ ਕੇ ਨਹੀਂ ਆਏ, ਉਹਨਾਂ ਨੇ ਮੈਨੂੰ ਆਪਣੇ ਨਾਲ ਲਿਜਾ ਕੇ ਆਪਣੇ ਜਿੰਨੇ ਵੀ ਆਫੀਸਰ ਸਨ ਉਹਨਾਂ ਨਾਲ ਇੰਟਰੋਡਿਊਸ ਵੀ ਕਰਾਇਆ। ਸੋ ਦੋਸਤੋ, ਤੁਸੀਂ ਪਿਆਰ ਤੇ ਸਤਿਕਾਰ ਦੋਨੇ ਤਾਂ ਹੀ ਪ੍ਰਾਪਤ ਕਰ ਸਕਦੇ ਹੋ ਜੇ ਤੁਸੀਂ ਆਪਣੇ ਆਪ ਨੂੰ ਉਸ ਅਗਲਾ ਵਿਅਕਤੀ ਜਿਹੜਾ ਹੈ ਉਸ ਦੇ ਲੈਵਲ ਤੇ ਲੈ ਆਓ। ਚੰਗਾ ਅਧਿਆਪਕ ਉਹੀ ਹੁੰਦਾ ਹੈ ਜੋ ਸਟੂਡੈਂਟਸ ਦੇ ਪੱਧਰ ਤੇ ਜਾ ਕੇ ਉਹਨਾਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰਦਾ ਹੈ। ਸੋ ਅੱਜ ਦੀ ਵੀਡੀਓ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.